ਸਤਿ ਸ਼੍ਰੀ ਅਕਾਲ ਵੀਰ ਜੀ, Bhoma dairy farm ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦਾ ਬੀਟ ਪਿੰਡ ਕਾਮਲਪੁਰੇ ਵਿੱਚ। ਵੀਰ ਜੀ, ਜਿਹੜੇ ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, Bhoma dairy farm channel subscribe ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚ ਸਕੇ। ਤੇ ਅੱਜ ਵੀਰ ਜੀ ਹੋਣਾ ਕੋਲ ਇੱਕ ਐਰ ਸ਼ਹਿਰ ਦੀ ਵੈੜ ਤੇ ਇੱਕ ਲੋਹੀ ਝੋਟੀ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਵੀਰ ਜੀ ਹੈਗੀਆਂ ਜੇ, ਤੇ ਕਰਾਉਨੇ ਆ ਵੀਰ ਜੀ ਹੋਣਾ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਬਸ ਵਧੀਆ ਵਧੀਆ ਵੀਰ ਜੀ। ਤੇ ਅੱਜ ਦੋ ਨਗ ਜੇ?
ਹਾਂਜੀ ਹਾਂਜੀ, ਦੋ ਵਜੇ ਇੱਕ ਝੋਟੀ ਜੇ ਲੋਹੀ ਤਿਆਰ ਜੇ ਤੇ ਉਹ ਵੈੜ ਜੇ ਯਾਰ ਸ਼ਹਿਰ ਦੀ।
ਅੱਛਾ ਜੀ ਵੀਰ ਜੀ, ਕਿੱਧਰੋਂ ਸ਼ੁਰੂ ਕਰੀਏ ਵੀਰ ਜੀ?
ਕਰ ਲਓ ਪਹਿਲਾਂ ਝੋਟੀ ਤੇ ਕਰ ਲਓ ਵੀਰ ਜੀ।
ਅੱਛਾ ਜੀ ਵੀਰ ਜੀ, ਦੋ ਜਾਣਕਾਰੀ ਝੋਟੀ ਦੀ ਜੀ।
ਝੋਟੀ ਵੀਰ ਜੀ ਲੋਹੀ ਜੇ ਤੇ ਸੂਣੀ ਜੇ ਐਤਕੀ ਦੂਜੇ ਸੂਏ ਝੋਟੀ।
ਅੱਛਾ ਵੀਰ ਜੀ।
ਹਾਂਜੀ, ਤੇ ਝੋਟੀ ਤਿਆਰ ਜੇ ਪੰਜ ਦਸ ਦਿਨ ਲੈ ਜੇ, ਪੰਦਰਾਂ ਲੈ ਜੇ, ਇਹਦੇ ਵਿੱਚ ਵਿੱਚ ਸੂਪੇਗੀ।
ਹਾਂਜੀ, ਤੇ ਪਹਿਲੇ ਸੂਏ ਵੀਰ ਜੀ ਕਿੰਨਾ ਦੁੱਧ ਦਿੱਤਾ ਜਿਹਨੇ?
ਪਹਿਲੇ ਸੂਏ ਦੇ ਵਿੱਚ ਜੀ ਇਹਨੇ ਦਿੱਤਾ ਜੇ, ਐਵੇਂ ਆਖੀਏ ਦਸ ਕਿਲੋ, ਲੋਕੀ ਕਹੀ ਜਾਂਦੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ, ਆਏ ਉਹ ਆਪਾਂ ਝੂਠ ਨਹੀਂ ਮਾਰਨਾ, ਜਿੰਨਾ ਦਿੱਤਾ ਉਹਨਾਂ ਉਹਨਾਂ ਦੱਸਣਾ।
ਹਾਂਜੀ ਹਾਂਜੀ ਹਾਂਜੀ।
ਦਸ ਕਿਲੋ ਝੋਟੀ ਨੇ ਦੁੱਧ ਦਿੱਤਾ ਜੇ।
ਦਸ ਕਿਲੋ?
ਹਾਂਜੀ ਹਾਂਜੀ।
ਆ ਵੀਰ ਜੀ ਵੇਖੋ, ਫੇਸ ਕੁਆਲਿਟੀ ਝੋਟੀ ਦੀ ਚੈੱਕ ਕਰੋ, ਬਹੁਤ ਹੀ ਵਧੀਆ ਝੋਟੀ ਆ ਜੀ। ਤੇ ਝੋਟੀ ਦਾ ਲੇਵਾ ਚੈੱਕ ਕਰੋ, ਬਹੁਤ ਹੀ ਵਧੀਆ ਲੋਹੀ ਝੋਟੀ ਵੀਰ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਆ। ਤੇ ਵੀਰ ਜੀ ਹੁਣੀ ਤੋਰ ਕੇ ਵਿਖਾਉਂਦੇ ਆ ਜੀ। ਵੇਖੋ ਵੀਰ ਜੀ, ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ ਵੀਰ ਜੀ।
ਵੇਖੋ ਵੇਖੋ ਫੇਸ ਕੁਆਲਿਟੀ ਵੇਖੋ,
ਵੇਖੋ ਨਗੀਨਾ, ਨਿਰਾ ਨਗੀਨਾ ਜੇ, ਬਹੁਤ ਹੀ ਵਧੀਆ ਵੀਰ ਜੀ। ਫੇਸ ਕੁਆਲਿਟੀ ਚੈੱਕ ਕਰੋ।
ਲੇਵਾ
ਰੋਕਿਓ ਵੀਰ ਜੀ, ਰੋਕਿਓ ਰੋਕਿਓ।
ਗੁਲਾਬੀ ਥਣ ਦੀ
ਵੀਰ ਜੀ, ਗੁਲਾਬੀ ਥਣਾਂ ਦੀ ਲੋਹੀ ਝੋਟੀ ਵੀਰ ਜੀ, ਚੈੱਕ ਕਰੋ, ਬਹੁਤ ਹੀ ਵਧੀਆ ਵੀਰ ਜੀ। ਚੈੱਕ ਕਰੋ, ਤਸੱਲੀ ਕਰੋ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਲੈ ਆਓ ਵੀਰ ਜੀ, ਲੈ ਆਓ, ਮੋੜ ਲਿਓ। ਬਹੁਤ ਹੀ ਵਧੀਆ ਕੁਆਲਿਟੀ ਦੀ ਵੀਰ ਜੀ ਲੋਹੀ ਝੋਟੀ, ਫੇਸ ਕੁਆਲਿਟੀ ਚੈੱਕ ਕਰੋ, ਕੁੰਡੀ ਝੋਟੀ ਬਿਲਕੁਲ ਬਹੁਤ ਹੀ ਵਧੀਆ ਵੀਰ ਜੀ। ਤੇ ਚੈੱਕ ਕਰੋ ਝੋਟੀ ਨੂੰ, ਤਸੱਲੀ ਕਰਕੇ ਲੈ ਕੇ ਜਾਓ ਵੀਰ ਜੀ, ਬਹੁਤ ਹੀ ਵਧੀਆ ਕੁਆਲਿਟੀ ਦੀ ਲੋਹੀ ਝੋਟੀ ਵੀਰ ਜੀ, ਬਹੁਤ ਹੀ ਵਧੀਆ ਜੀ। ਚੈੱਕ ਕਰ ਸਕਦੇ ਵੀਰ ਜੀ ਤੁਸੀਂ, ਬਹੁਤ ਹੀ ਵਧੀਆ ਵੀਰ ਜੀ। ਤੇ ਵੇਖੋ ਵੀਰ ਜੀ, ਚੈੱਕ ਕਰੋ, ਗੁਲਾਬੀ ਥਣ ਚਵੇਂ, ਬਹੁਤ ਹੀ ਵਧੀਆ ਵੀਰ ਜੀ, ਚੈੱਕ ਕਰੋ।
ਇਹ ਵੀਰ ਜੀ ਅਜੇ ਬਣੂਗੀ ਝੋਟੀ, ਪੂਰੀ ਫਸੂਗੀ। ਇਹ ਵੇਖੋ ਜਿਸ ਢਿੱਲਾਂ ਵੇਖੋ ਤੁਸੀਂ, ਇੱਧਰੋਂ ਵਿਖਾਓ, ਢਿੱਲਾਂ ਬਹੁਤ ਆ ਵੇਖ ਹਵਾਨੇ ਨੂੰ।
ਹਾਂਜੀ ਹਾਂਜੀ ਹਾਂਜੀ, ਢਿੱਲਾਂ ਬਹੁਤ ਜ਼ਿਆਦਾ ਵੀਰ, ਢਿੱਲ ਬਹੁਤ ਆ। ਹਾਂਜੀ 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 ਵੀਰ ਜੀ,
ਬਾਕੀ ਕੁਛ ਨਹੀਂ ਆਂਦੀ ਕਰਮਾਈ, ਠੰਡੀ ਧੀਰੀ ਆ, ਜੋ ਮਰਜ਼ੀ ਭਾਵੇਂ ਕਰੀ ਝੋਟੀ।
ਬਹੁਤ ਬਹੁਤ ਸੀਲ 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 ਹੈ, ਬਿਲਕੁਲ ਸੀਲ ਹੈ ਜੀ ਵੀਰ ਜੀ।
ਬਾਕੀ ਰਾਜੀ ਰੂਜੀ ਆ ਝੋਟੀ, ਇਹ ਆ ਵੀ ਚਲੋ ਚੰਗੀ ਜਾਤ ਕਾਤ ਵਾਲੀ ਲੋਹੀ ਝੋਟੀ ਜੇ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ। ਤੇ ਵੀਰ ਜੀ ਉਹ ਦੂਜੀ ਐਰ ਸੈਰ?
ਬਾਕੀ ਆਹ ਵੈੜ ਜੇ।
ਹਾਂਜੀ ਹਾਂਜੀ, ਇਹਦੇ ਬਾਰੇ ਦੋਹਾਂ ਜਾਣਕਾਰੀ ਵੀਰ ਜੀ, ਜਾਣਕਾਰੀ ਦੇ ਦਿਓ ਵੀਰ ਜੀ, ਪਹਿਲਾਂ ਦੱਸਿਓ ਇਹਦੇ ਬਾਰੇ।
ਇਹ ਵੀ ਜੀ ਵੈੜ ਹੈਗੀ ਜੇ ਆਪਣਾ ਪੰਜਵਾਂ ਮਹੀਨਾ ਜਾਂ ਇਹਦੀ ਗੱਭਣ ਜੇ, ਛੇਵਾਂ ਇਹਨੂੰ ਲੱਗ ਜਾਣਾ ਜੇ।
ਹਾਂਜੀ ਹਾਂਜੀ
ਹਾਂਜੀ, ਤੇ ਦੁੱਧ ਦੇਣ ਦੀ ਜੇ ਪੰਜ ਕਿਲੋ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਹੁਣ ਤੇ ਆਪਾਂ ਚੋਲੀ ਜੇ, ਕਿੱਦਾਂ ਵਿਖਾ ਦਿੰਨੇ।
ਹਾਂਜੀ ਹਾਂਜੀ। ਤੇ ਵੀਰ ਜੀ ਪਹਿਲੇ ਸੂਏ ਕੀ ਰਿਕਾਰਡ ਸੀ ਇਹਦਾ?
ਪਹਿਲੇ ਸੂਏ ਵੀਰ ਜੀ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ।
ਪੰਦਰਾਂ ਕਿਲੋ। ਵੇਖੋ ਵੀਰ ਜੀ, ਐਰ ਸੈਰ ਦੀ ਕੁਆਲਿਟੀ ਗਾਂ ਵੈੜ ਦੀ ਬਹੁਤ ਹੀ ਵਧੀਆ ਵੀਰ ਜੀ, ਚੈੱਕ ਕਰੋ। ਵੇਖੋ ਵੀਰ ਜੀ, ਲੇਵਾ ਚੈੱਕ ਕਰੋ, ਬਹੁਤ ਹੀ ਵਧੀਆ ਵੀਰ ਜੀ। ਤੇ ਚੈੱਕ ਕਰੋ, ਬਹੁਤ ਹੀ ਵਧੀਆ ਐਰ ਸੈਰ ਦੀ ਵੈੜ ਵੀਰ ਜੀ, ਚੈੱਕ ਕਰੋ, ਤਸੱਲੀ ਕਰੋ, ਚੈੱਕ ਕਰਕੇ ਲੈ ਕੇ ਜਾਓ। ਵੀਰ ਕਹਿੰਦਾ ਪੰਜਾਂ ਮਹੀਨਿਆਂ ਦੀ ਗੱਭਣ ਆ ਜੀ ਤੇ ਪੰਜ ਕਿਲੋ ਦੁੱਧ ਦੇਣ ਡਈ ਆ ਜੀ। ਤੇ ਬਹੁਤ ਹੀ ਵਧੀਆ ਵੈੜ, ਚੈੱਕ ਕਰੋ ਵੀਰ ਜੀ, ਚੈੱਕ ਕਰੋ, ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਵੀਰ ਜੀ। ਬਹੁਤ ਹੀ ਵਧੀਆ ਯਾਰ ਸ਼ਹਿਰ ਦੀ ਵਹਿੜ ਆ ਜੀ।
ਇਹ ਵੀ ਠੰਡੀ ਇਦਾਂ ਭਾਵੇਂ ਨਿਆਣੇ ਬਹਿ ਜਾਣ ਚੋਂਦੇ ਰਹਿੰਦੇ।
ਆਹ ਵੇਖੋ ਵੀਰ ਜੀ ਬੱਚੇ, ਆਹ ਬੱਚੇ ਵੇਖੋ ਚੈੱਕ ਕਰਨ ਦੇ, ਬਹੁਤ ਹੀ ਠੰਡੀ ਸੀਲ। ਵੇਖੋ ਵੀਰ ਜੀ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਵੇਖੋ ਬੱਚੇ ਵੇਖੋ ਵਾਰੀ ਵਾਰੀ ਵੀਰ ਜੀ, ਦੋਵੇਂ ਜਾਣੇ ਬਹਾਨੇ ਨੂੰ ਕੁਝ ਨਹੀਂ ਕਰਨ ਦੀ, ਬਿਲਕੁਲ ਨਹੀਂ ਹਿੱਲਣ ਦੀ। ਵੇਖੋ ਵੀਰ ਜੀ, ਬਹੁਤ ਹੀ ਵਧੀਆ ਠੰਡੀ ਸੀਲ ਵਹਿੜ ਆ ਜੀ।
ਇਹ ਵੀ ਜੀ ਇਦਾਂ ਚੋਂਦੇ ਰਹਿੰਦੇ ਆ।
ਚਲੋ ਵੀਰ ਜੀ, ਲੈ ਜਾਓ, ਲੈ ਜਾਓ ਵੀਰ ਜੀ। ਬਹੁਤ ਹੀ ਵਧੀਆ ਵਹਿੜ ਵੀਰ ਜੀ, ਚੈੱਕ ਕਰੋ, ਤਸੱਲੀ ਕਰਕੇ ਲੈ ਕੇ ਜਾਓ ਵੀਰ ਜੀ। ਤੇ ਵੀਰ ਜੀ ਇਹਦਾ ਕੀ ਜੇ ਰੇਟ?
ਜੀ ਗਾਂ ਦਾ ਕਿ ਝੋਟੀ ਦਾ?
ਵੀਰ ਜੀ ਵੈੜ ਦਾ ਹੀ ਦੱਸ ਦਿਓ ਪਹਿਲਾਂ।
ਵੈੜ ਵੀਰ ਜੀ ਹਾਂ ਨਾ ਜਿਹੜੀ ਇੱਕੋ ਲੈਣ ਦੇਣ ਵਾਲੀ ਗੱਲ ਪੈਂਤੀ ਹਜ਼ਾਰ ਦੀ ਦੇਵਾਂਗੇ।
ਪੈਂਤੀ ਹਜ਼ਾਰ ਦੀ?
ਹਾਂਜੀ ਹਾਂਜੀ।
ਅੱਛਾ ਜੀ।
ਵੱਡੀ ਵੈੜ।
ਹਾਂਜੀ, ਤੇ ਵੀਰ ਜੀ ਆਹ ਝੋਟੀ ਦਾ ਜੀ?
ਝੋਟੀ ਵੀਰ ਜੀ ਆਪਾਂ ਦੇਵਾਂਗੇ ਹਾਂ ਨਾ ਹੀ ਸੱਤਰ ਦੀ।
ਸੱਤਰ ਹਜ਼ਾਰ ਦੀ।
ਹਾਂਜੀ।
ਜੇ ਕੋਈ ਆਊ ਵੀਰ ਤੇ ਮਾਣ ਤਾਣ ਕਰ ਦੋਗੇ?
ਮਾਨ ਤਾਨ ਹੋ ਜੂ ਵੀਰ ਜੀ, ਕੋਈ ਗੱਲ ਨੀ। ਜੇ ਕੋਈ ਦੂਰੋਂ ਨੇੜਿਓਂ ਭਰਾ ਕੋਈ ਜਾਂ ਕਿਸੇ ਦੂਰੋਂ ਆਊਗਾ ਜਾਂ ਕਿਰਾਇਆ ਕਰੂਇਆ ਜ਼ਿਆਦਾ ਮੰਨ ਲਓ ਪੈਂਦਾ ਵਾ ਕਿਸੇ ਵੀਰ ਨੂੰ, ਆਪਾਂ ਉਹਦਾ ਮਾਨ ਤਾਨ ਪੂਰਾ ਕਰਾਂਗੇ।
ਹਾਂਜੀ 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 ਹਾਂਜੀ। ਤੇ ਵੀਰ ਜੀ ਆਪਣਾ ਐਡਰੈਸ ਦੱਸ ਦਿਓ ਇੱਕ ਵਾਰ।
ਹਾਂਜੀ। ਐਡਰੈਸ ਵੀਰ ਜੀ ਪਿੰਡ ਆਪਣਾ ਕਾਨਪੁਰਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੇ ਤੇ ਤਹਿਸੀਲ ਅਜਨਾਲਾ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੇਖਿਓ ਮਾੜਾ ਜਿਹਾ, ਫੋਨ ਤੋਂ ਵੇਖ ਕੇ ਦੱਸ ਦਿਓ ਮਾੜਾ ਜਿਹਾ।
ਆ ਵੇਖੋ, ਬੋਲ ਦਿਓ ਤੁਸੀਂ ਨੰਬਰ ਤੁਹਾਡੇ।
ਵੀਰ ਜੀ, ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਉਣੰਜਾ ਗਿਆਰਾਂ ਸੱਤ ਚੌਂਤੀ। ਇਹ 'ਤੇ ਕੰਟੈਕਟ ਕਰਕੇ ਵੀਰ ਜੀ ਨਾਲ ਤੇ ਵੀਰ ਜਿਸ ਜਿਸ ਵੀ ਵੀਰ ਨੇ ਖੜਨੀ ਆ ਇੱਕ ਝੋਟੀ ਲੋਹੀ ਤੇ ਇੱਕ ਐਰ ਸੈਰ ਦੀ ਵੈੜ, ਸੰਪਰਕ ਕਰਕੇ ਖੜ ਸਕਦਾ ਵੀਰ ਜੀ।
ਬਾਕੀ ਵੀ ਜੀ ਵੀਡੀਓ ਬਣਾਉਣ ਕਰਕੇ ਧਲਿਆਰਾ ਧਲਿਉਰਾ ਪਾਤਾ ਝੋਟੀ ਨੂੰ ਵੀ ਚਲੋ ਸੋਹਣੀ ਸਾਣੀ ਲੱਗੂਗੀ, ਉਦਾਂ ਸਾਡਾ ਇਹੋ ਜਿਹਾ ਹੈ ਨਹੀਂ ਗੀ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਬਹੁਤ ਹੀ ਵਧੀਆ ਵੀਰ ਜੀ।
ਚਲੋ ਸੋਹਣੀ ਲੱਗਦੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।